ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਹੁਣ ਵਾਪਸੀ ਜਾਣਾ ਹੁੰਦਾ ਹੈ ਗੁਰਦੁਆਰਾ ਲੰਗਰ ਸਾਹਿਬ ਤੋਂ, ਸੋ ਇੱਥੇ ਬੱਸਾਂ ਲੱਗਦੀਆਂ ਨੇ ਬਾਬਿਆਂ ਦੀਆਂ, ਜਿਵੇਂ ਰਾਤ ਲੈ ਕੇ ਆਉਂਦੀਆਂ ਨੇ ਸਟੇਸ਼ਨ ਤੋਂ ਸਵੇਰੇ ਹਰ ਰੋਜ਼ ਬੱਸਾਂ ਚੱਲਦੀਆਂ ਨੇ। ਜਿੰਨੀ ਵੀ ਸੰਗਤ ਆਉਂਦੀ ਹੈ ਉਹਨਾਂ ਨੂੰ ਫ੍ਰੀ ਸੇਵਾ ਦੇ ਵਿੱਚ ਬਾਬਿਆਂ ਵੱਲੋਂ ਜਿਹੜਾ ਹੈ ਭੇਜਿਆ ਜਾਂਦਾ ਹੈ। ਸਟੇਸ਼ਨ 'ਤੇ ਛੱਡ ਕੇ ਆਉਂਦੇ ਨੇ। ਬੜੀ ਮਹਾਰਾਜ ਦੀ ਸੇਵਾ ਜੀ, ਬੜੀ ਮਹਿਮਾ ਸਤਿਗੁਰਾਂ ਦੀ, ਗੁਰੂ ਸਾਹਿਬ ਕਿਰਪਾ ਕਰਨ। ਸੋ ਇੱਧਰ ਵੀ ਸਾਰੀਆਂ ਸਰਾਵਾਂ ਨੇ, ਬਹੁਤ ਜ਼ਿਆਦੀਆਂ ਸਰਾਵਾਂ ਬਣੀਆਂ ਹੋਈਆਂ ਨੇ ਜਿੱਥੇ ਸੰਗਤਾਂ ਠਹਿਰਾਵ ਕਰਦੀਆਂ ਨੇ। ਬਿਲਕੁਲ ਘਰ ਵਰਗੀ ਸੁਵਿਧਾ ਹੈ। ਦੂਰ ਤੱਕ ਸਭ ਬੱਸਾਂ ਲੱਗੀਆਂ ਹੋਈਆਂ ਨੇ ਤੇ ਬਾਬਾ ਜੀ ਬੈਠਦੇ ਨੇ। ਸੰਤ ਬਾਬਾ ਨਰਿੰਦਰ ਸਿੰਘ ਜੀ ਉਹ ਇੱਥੇ ਬੈਠਦੇ ਨੇ, ਸਭ ਸੰਗਤਾਂ ਦੀ ਸੇਵਾ ਕਰਦੇ ਨੇ। ਮਹਾਰਾਜ ਕਿਰਪਾ ਕਰਨ। ਸੋ ਆਪ ਜੀ ਨੂੰ ਦਰਸ਼ਨ ਕਰਾ ਰਿਹਾ ਜੀ। ਅੱਜ ਸੋ ਵਾਪਸੀ ਹੈ ਜੀ। ਸੋ ਬੱਸਾਂ ਲੱਗ ਚੁੱਕੀਆਂ ਨੇ, ਅੱਠ ਸਵਾ ਅੱਠ ਤੋਂ ਤੁਰਨਗੀਆਂ, ਸਾਢੇ ਨੌ ਵਜੇ ਟ੍ਰੇਨ ਆ। ਸੋ ਸਾਰੀਆਂ ਸੰਗਤਾਂ ਨੂੰ ਸਟੇਸ਼ਨ 'ਤੇ ਛੱਡ ਕੇ ਆਉਣਗੇ। ਸੋ ਹਾਜ਼ਰੀਆਂ ਪ੍ਰਵਾਨ ਕਰਿਓ ਜੀ, ਮਹਾਰਾਜ ਚੜ੍ਹਦੀ ਕਲਾ ਕਰਨ। ਆਓ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।